ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕੁੰਭ ਰਾਸ਼ੀ ਵਾਲਿਆਂ ਦੀ ਫਰਵਰੀ 2026 ਦੀ ਪ੍ਰੈਡਿਕਸ਼ਨ ਬਾਰੇ। ਜੇ ਤੁਸੀਂ ਕੁੰਭ ਰਾਸ਼ੀ ਦੇ ਹੋ ਜਾਂ ਤੁਹਾਡੇ ਘਰ ਵਿੱਚ ਕੋਈ ਕੁੰਭ ਰਾਸ਼ੀ ਦਾ ਮੈਂਬਰ ਹੈ, ਤਾਂ ਇਹ ਵੀਡੀਓ ਅੰਤ ਤੱਕ ਜ਼ਰੂਰ ਵੇਖਣਾ, ਕਿਉਂਕਿ ਇਸ ਵਿੱਚ ਅਸੀਂ ਕਵਰ ਕਰਾਂਗੇ ਕਰੀਅਰ, ਪੈਸਾ, ਲਵ ਲਾਈਫ, ਹੈਲਥ ਤੇ ਸਭ ਕੁਝ। ਕੁੰਭ ਰਾਸ਼ੀ ਨੂੰ ਵੈਸਟਰਨ ਐਸਟ੍ਰੋਲੋਜੀ ਵਿੱਚ ਐਕਵੇਰੀਅਸ ਕਿਹਾ ਜਾਂਦਾ ਹੈ ਤੇ ਇਹ ਰਾਸ਼ੀ ਇਨੋਵੇਟਿਵ, ਇੰਡੀਪੈਂਡੈਂਟ ਤੇ ਥੋੜ੍ਹੀ ਡਿਫਰੈਂਟ ਥਿੰਕਿੰਗ ਜਾਂ ਸੋਚ ਵਿਚਾਰ ਵਾਲੀ ਹੁੰਦੀ ਹੈ। ਇਸ ਦਾ ਸਵਾਮੀ ਗ੍ਰਹਿ ਸ਼ਨੀ ਮੰਨਿਆ ਜਾਂਦਾ ਹੈ, ਜੋ ਡਿਸਿਪਲਿਨ ਤੇ ਕੰਮ ਦਾ ਪ੍ਰਤੀਕ ਹੈ। ਇਸ ਕਰਕੇ ਕੁੰਭ ਰਾਸ਼ੀ ਵਾਲੇ ਅਕਸਰ ਲਾਈਫ ਵਿੱਚ ਆਪਣਾ ਅਲੱਗ ਰਸਤਾ ਚੁਣਦੇ ਨੇ। ਹੁਣ ਸਵਾਲ ਇਹ ਹੈ, ਫਰਵਰੀ 2026 ਤੁਹਾਡੇ ਲਈ ਬ੍ਰੇਕ ਥਰੂ ਜਾਂ ਉਹ ਮੇਨ ਪੁਆਇੰਟ ਕਿਵੇਂ ਲੈ ਕੇ ਆ ਰਿਹਾ ਹੈ ਤੇ ਪੇਸ਼ੈਂਸ ਦਾ ਟੈਸਟ ਦੇ ਰਿਹਾ ਹੈ ਜਾਂ ਤੁਹਾਡੀ ਜ਼ਿੰਦਗੀ ਸੁਧਾਰੇਗਾ? ਚਲੋ ਡਿਟੇਲ ਵਿੱਚ ਸਮਝਦੇ ਹਾਂ। ਫਰਵਰੀ 2026 ਕੁੰਭ ਰਾਸ਼ੀ ਵਾਲਿਆਂ ਲਈ ਸੈਲਫ ਫੋਕਸ ਤੇ ਟਰਾਂਸਫਰਮੇਸ਼ਨ ਦਾ ਮਹੀਨਾ ਹੋਵੇਗਾ। ਤੁਸੀਂ ਆਪਣੇ ਗੋਲਸ ਨੂੰ ਕਲੀਅਰ ਤਰੀਕੇ ਨਾਲ ਵੇਖਣਾ ਸ਼ੁਰੂ ਕਰੋਗੇ। ਕਨਫੀਡੈਂਸ ਲੈਵਲ ਵੱਧ ਸਕਦਾ ਹੈ। ਇਮੋਸ਼ਨਲ ਸਥਿਤੀ ਵਿੱਚ ਥੋੜ੍ਹੀ ਉਬੜ ਖਾਬੜ ਸਥਿਤੀ ਹੋ ਸਕਦੀ ਹੈ। ਮਹੀਨੇ ਦੇ ਪਹਿਲੇ 10 ਦਿਨ ਥੋੜ੍ਹੇ ਕਨਫਿਊਜ਼ਿੰਗ ਲੱਗ ਸਕਦੇ ਨੇ, ਪਰ ਉਸ ਤੋਂ ਬਾਅਦ ਕਲੈਰਿਟੀ ਆਣੀ ਸ਼ੁਰੂ ਹੋਵੇਗੀ। ਹੁਣ ਗੱਲ ਕਰਦੇ ਹਾਂ ਤੁਹਾਡੇ ਕਰੀਅਰ ਤੇ ਜੌਬ ਦੇ ਬਾਰੇ। ਤੇ ਜੇ ਤੁਸੀਂ ਜੌਬ ਵਿੱਚ ਹੋ ਤੇ ਤੁਹਾਡੇ ਆਈਡੀਆਜ਼ ਮੈਨੇਜਮੈਂਟ ਨੂੰ ਇੰਪ੍ਰੈਸ ਕਰ ਸਕਦੇ ਨੇ। ਕੋਈ ਕ੍ਰੀਏਟਿਵ ਪ੍ਰੋਜੈਕਟ ਮਿਲ ਸਕਦਾ ਹੈ ਤੇ ਕਲੀਗਸ ਨਾਲ ਥੋੜ੍ਹੀ ਮਿਸਅੰਡਰਸਟੈਂਡਿੰਗਸ ਹੋ ਸਕਦੀਆਂ ਨੇ। ਆਫਿਸ ਵਿੱਚ ਟਰਾਂਸਪੇਰੈਂਸੀ ਰੱਖੋ, ਪਰ ਹਰ ਪਲਾਨ ਸ਼ੇਅਰ ਨਾ ਕਰੋ। ਜੇ ਤੁਸੀਂ ਬਿਜ਼ਨਸ ਕਰਦੇ ਹੋ ਤੇ ਆਨਲਾਈਨ ਪਲੇਟਫਾਰਮ ਜਾਂ ਫਿਰ ਕੋਈ ਡਿਜੀਟਲ ਪਲੇਟਫਾਰਮ ਤੇ ਜਾਣਾ ਬੈਨੀਫੀਸ਼ੀਅਲ ਹੋਵੇਗਾ। ਕੋਈ ਨਵੇਂ ਕਲਾਇੰਟ ਮਿਲ ਸਕਦੇ ਨੇ ਤੇ ਫਾਈਨੈਂਸ਼ੀਅਲ ਪਲਾਨਿੰਗ ਤੇ ਇਸ ਮਹੀਨੇ ਤੁਹਾਨੂੰ ਥੋੜ੍ਹਾ ਜ਼ੋਰ ਦੇਣਾ ਪਵੇਗਾ। ਫ੍ਰੀਲਾਂਸਰ ਜਾਂ ਕ੍ਰੀਏਟਿਵ ਵਾਲਿਆਂ ਲੋਕਾਂ ਨੂੰ ਇਹ ਮਹੀਨਾ ਸ਼ੁਭ ਫਲ ਦੇਵੇਗਾ। ਜੇ ਗੱਲ ਕਰੀਏ ਤੁਹਾਡੇ ਫਾਈਨੈਂਸ ਤੇ ਪੈਸੇ ਦੀ ਸਥਿਤੀ ਬਾਰੇ, ਤੇ ਫਾਈਨੈਂਸ ਦੇ ਮਾਮਲੇ ਵਿੱਚ ਫਰਵਰੀ ਥੋੜ੍ਹਾ ਉਬੜ ਖਾਬੜ ਜਾਂ ਅਨਪ੍ਰੈਡਿਕਟੇਬਲ ਮਹੀਨਾ ਹੋ ਸਕਦਾ ਹੈ। ਸਡਨ ਗੇਨਸ ਹੋ ਸਕਦੇ ਨੇ, ਯਾਨੀ ਪੈਸਾ ਅਚਾਨਕ ਕਿੱਥੋਂ ਦੀ ਆ ਸਕਦਾ ਹੈ, ਪਰ ਉਸ ਦੇ ਨਾਲ ਨਾਲ ਅਚਾਨਕ ਤੁਹਾਡਾ ਖਰਚਾ ਵੀ ਵੱਧ ਸਕਦਾ ਹੈ। ਇਸ ਕਰਕੇ ਇਸ ਮਹੀਨੇ ਇਨਵੈਸਟਮੈਂਟ ਨੂੰ ਕੇਅਰਫੁਲੀ ਕਰੋ। ਸੇਵਿੰਗਸ ਪਲਾਨ ਬਣਾਉਣਾ ਬਹੁਤ ਜ਼ਰੂਰੀ ਰਹੇਗਾ। ਸ਼ਾਰਟ ਟਰਮ ਰਿਸਕ ਅਵੋਇਡ ਕਰੋ। ਮੰਥ ਦੇ ਆਖਰੀ ਤੱਕ ਫਾਈਨੈਂਸ਼ੀਅਲ ਸਿਚੁਏਸ਼ਨ ਸਟੇਬਲ ਹੁੰਦੀ ਹੋਈ ਵਿਖ ਰਹੀ ਹੈ। ਜੇ ਗੱਲ ਕਰੀਏ ਲਵ ਤੇ ਰਿਲੇਸ਼ਨਸ਼ਿਪ ਬਾਰੇ, ਜੇ ਤੁਸੀਂ ਸਿੰਗਲ ਹੋ ਤੇ ਕਿਸੇ ਫਰੈਂਡ ਸਰਕਲ ਜਾਂ ਆਨਲਾਈਨ ਕਨੈਕਸ਼ਨ ਤੋਂ ਅਟਰੈਕਸ਼ਨ ਹੋ ਸਕਦੀ ਹੈ, ਪਰ ਕਲੈਰਿਟੀ ਜ਼ਰੂਰ ਹੋਵੇਗੀ। ਸਿਰਫ ਐਕਸਾਈਟਮੈਂਟ ਤੇ ਡਿਸੀਜਨ ਨਾ ਲਓ।
ਜੇ ਤੁਸੀਂ ਕਮਿਟਡ ਹੋ ਤੇ ਪਾਰਟਨਰ ਤੁਹਾਡੇ ਇਮੋਸ਼ਨਲ ਸਪੋਰਟ ਦੀ ਉਮੀਦ ਕਰਨਗੇ। ਥੋੜ੍ਹੇ ਟਾਈਮ ਤੇ ਅਟੈਂਸ਼ਨ ਦੇਣਾ ਜ਼ਰੂਰੀ ਹੋਵੇਗਾ। ਲਾਸਟ ਵੀਕ ਵਿੱਚ ਬੌਂਡਿੰਗ ਸਟਰੋਂਗ ਹੋ ਸਕਦੀ ਹੈ। ਮੈਰਿਡ ਲਾਈਫ ਵਿੱਚ ਅੰਡਰਸਟੈਂਡਿੰਗ ਇੰਪਰੂਵ ਹੋ ਸਕਦੀ ਹੈ ਜੇ ਤੁਸੀਂ ਕਮਿਊਨੀਕੇਸ਼ਨ ਜਾਂ ਗੱਲਬਾਤ ਓਪਨ ਰੱਖੋ। ਜੇ ਗੱਲ ਕਰੀਏ ਤੁਹਾਡੀ ਫੈਮਿਲੀ ਤੇ ਸੋਸ਼ਲ ਸਥਿਤੀ ਬਾਰੇ, ਤੇ ਇਸ ਮਹੀਨੇ ਕੁੰਭ ਰਾਸ਼ੀ ਵਾਲਿਆਂ ਲਈ ਫੈਮਿਲੀ ਲਾਈਫ ਦੇ ਹਾਲਾਤ ਮਿਕਸਡ ਦਿਖ ਰਹੇ ਨੇ। ਤੁਹਾਡਾ ਸੋਸ਼ਲ ਸਰਕਲ ਐਕਸਪੈਂਡ ਹੋ ਸਕਦਾ ਹੈ, ਯਾਨੀ ਤੁਹਾਡੇ ਦੋਸਤ ਵੱਧ ਸਕਦੇ ਨੇ। ਕਿਸੇ ਛੋਟੀ ਗੱਲ ਤੇ ਆਰਗੂਮੈਂਟ ਹੋ ਸਕਦਾ ਹੈ, ਲੜਾਈ ਝਗੜਾ ਹੋ ਸਕਦਾ ਹੈ, ਪਰ ਓਵਰਆਲ ਸਥਿਤੀ ਸਹੀ ਵਿਖ ਰਹੀ ਹੈ। ਘਰ ਵਿੱਚ ਕੋਈ ਇੰਪੋਰਟੈਂਟ ਨਿਰਣੇ ਹੋ ਸਕਦਾ ਹੈ ਕੋਈ ਫਿਊਚਰ ਪਲਾਨਿੰਗ ਬਾਰੇ। ਤੇ ਹੁਣ ਗੱਲ ਕਰਦੇ ਹਾਂ ਤੁਹਾਡੀ ਇਸ ਮਹੀਨੇ ਦੀ ਹੈਲਥ ਦੇ ਬਾਰੇ। ਤੇ ਹੈਲਥ ਜਨਰਲੀ ਠੀਕ ਰਹੇਗੀ, ਪਰ ਸਿਰ ਦਰਦ ਤੇ ਨੀਂਦ ਤੋਂ ਜੁੜੀ ਦਿੱਕਤ ਤੁਹਾਨੂੰ ਤੰਗ ਕਰ ਸਕਦੀ ਹੈ। ਇਸ ਲਈ ਆਪਣਾ ਸਕਰੀਨ ਟਾਈਮ ਕੰਟਰੋਲ ਰੱਖੋ। ਮੈਡੀਟੇਸ਼ਨ, ਯੋਗਾ, ਐਕਸਰਸਾਈਜ਼ ਹੈਲਪਫੁਲ ਹੋਣਗੀਆਂ। ਜੇ ਗੱਲ ਕਰੀਏ ਵਿਦਿਆਰਥੀਆਂ ਦੀ ਤੇ ਉਹਨਾਂ ਦੀ ਐਜੂਕੇਸ਼ਨ ਬਾਰੇ, ਤੇ ਵਿਦਿਆਰਥੀਆਂ ਲਈ ਇਹ ਮਹੀਨਾ ਪ੍ਰੋਡਕਟਿਵ ਹੋ ਸਕਦਾ ਹੈ। ਕੋਈ ਕ੍ਰੀਏਟਿਵ ਸਬਜੈਕਟ ਵਿੱਚ ਪਰਫਾਰਮੈਂਸ ਬੈਟਰ ਹੋਵੇਗੀ। ਕੰਪੀਟੀਟਿਵ ਐਗਜ਼ਾਮ ਲਈ ਕੰਸਿਸਟੈਂਟ ਸਟੱਡੀ ਜ਼ਰੂਰੀ ਹੋਵੇਗੀ, ਯਾਨੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤੇ ਉਹਦੇ ਵਿੱਚ ਡਿਸਿਪਲਿਨ ਤੇ ਰੋਜ਼ ਪੜ੍ਹਨਾ ਬਹੁਤ ਇੰਪੋਰਟੈਂਟ ਹੋਵੇਗਾ। ਹਾਇਰ ਐਜੂਕੇਸ਼ਨ ਜਾਂ ਕੋਈ ਰਿਸਰਚ ਫੀਲਡ ਵਾਲੇ ਸਟੂਡੈਂਟ ਜਾਂ ਵਿਦਿਆਰਥੀਆਂ ਨੂੰ ਪੋਜ਼ਿਟਿਵ ਰਿਜ਼ਲਟ ਮਿਲੂਗਾ। ਜੇ ਗੱਲ ਕਰੀਏ ਤੁਹਾਡੇ ਇਸ ਮਹੀਨੇ ਦੇ ਲੱਕੀ ਐਲੀਮੈਂਟਸ ਬਾਰੇ, ਤੇ ਇਸ ਮਹੀਨੇ ਦੇ ਲੱਕੀ ਐਲੀਮੈਂਟਸ ਰਹਿਣਗੇ, ਲੱਕੀ ਕਲਰ ਰਹੇਗਾ ਨੀਲਾ ਤੇ ਕਾਲਾ, ਲੱਕੀ ਨੰਬਰ ਰਹਿਣਗੇ 7 ਤੇ 11 ਤੇ ਲੱਕੀ ਦਿਨ ਸੈਟਰਡੇ ਤੇ ਵੈਡਨਸਡੇ। ਇਹਨਾਂ ਨੂੰ ਯੂਜ਼ ਕਰਕੇ ਤੁਸੀਂ ਆਪਣਾ ਮਹੀਨਾ ਹੋਰ ਵੀ ਸ਼ੁਭ ਬਣਾ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਓਵਰਆਲ ਫਰਵਰੀ 2026 ਕੁੰਭ ਰਾਸ਼ੀ ਵਾਲਿਆਂ ਲਈ ਸੈਲਫ ਗਰੋਥ ਤੇ ਕਲੈਰਿਟੀ ਦਾ ਮਹੀਨਾ ਰਹੇਗਾ। ਕਰੀਅਰ ਵਿੱਚ ਕੋਈ ਨਵੀਂ ਅਪੋਰਚੁਨਿਟੀ ਮਿਲਣਗੀਆਂ ਤੇ ਵਧਣਗੀਆਂ। ਫਾਈਨੈਂਸ ਤੁਹਾਡਾ ਸਟੇਬਲ ਦਿਖ ਰਿਹਾ ਹੈ ਤੇ ਲਵ ਲਾਈਫ ਕਮਿਊਨੀਕੇਸ਼ਨ ਤੇ ਡਿਪੈਂਡ ਕਰੇਗੀ। ਜੇ ਤੁਸੀਂ ਆਪਣੇ ਡਿਸੀਜਨਸ ਪ੍ਰੈਕਟੀਕਲ ਤੇ ਸਥਿਰ ਮਾਈਂਡ ਨਾਲ ਲਓਗੇ ਤੇ ਤੁਹਾਡਾ ਇਹ ਮੰਥ ਬੈਨੀਫੀਸ਼ੀਅਲ ਹੋਵੇਗਾ। ਤੇ ਦੋਸਤੋ, ਇਹ ਸੀ ਕੁੰਭ ਰਾਸ਼ੀ ਵਾਲਿਆਂ ਲਈ ਫਰਵਰੀ 2026 ਦਾ ਪੂਰਾ ਰਾਸ਼ੀਫਲ। ਜੇ ਤੁਹਾਨੂੰ ਇਹ ਡਿਟੇਲਡ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਜ਼ਰੂਰ ਲਾਈਕ ਕਰਨਾ, ਕਮੈਂਟ ਵਿੱਚ ਜ਼ਰੂਰ ਲਿਖਣਾ ਤੁਸੀਂ ਕੁੰਭ ਰਾਸ਼ੀ ਦੇ ਹੋ ਜਾਂ ਤੁਹਾਡੀ ਫੈਮਿਲੀ ਵਿੱਚ ਕੌਣ ਕੁੰਭ ਰਾਸ਼ੀ ਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਹਰ ਮਹੀਨੇ ਦੀ ਪ੍ਰੈਡਿਕਸ਼ਨ ਸਭ ਤੋਂ ਪਹਿਲੇ ਤੁਹਾਨੂੰ ਮਿਲੇ। ਮਿਲਾਂਗੇ ਜਲਦ ਹੀ ਅਗਲੀ ਵੀਡੀਓ ਵਿੱਚ ਸਾਡੀ ਅਗਲੀ ਨਵੀਂ ਵੀਡੀਓ ਨਾਲ। ਤਦ ਤੱਕ ਲਈ ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ।